ਗੁਰੂ ਪਿਆਰੇ, ਜਦ ਸੰਥਿਆ ਸ਼ੁਰੂ ਕਰੋਗੇ ਨਾ, ਦਸ ਸਾਲ ਸੰਥਿਆ ਲੱਗਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਦਸ ਸਾਲ। ਇਹ ਸੰਥਿਆ ਇਦਾਂ ਨਹੀਂ ਹੁੰਦੀ ਜਿੱਦਾਂ ਜਿੱਦਾਂ ਕਰਾਤਾ ਵੀ ਇਹਤੇ ਬਿੰਦੀ ਨਹੀਂ ਬੋਲਣੀ, ਇਹਤੇ ਸਿਹਾਰੀ ਬੋਲਣੀ ਹੈ, ਇਹਤੇ ਬਿਹਾਰੀ ਬੋਲਣੀ ਹੈ। ਸੰਥਿਆ ਹੁੰਦੀ ਅਰਥਾਂ ਦੇ ਨਾਲ, ਸੰਥਿਆ ਹੁੰਦੀ ਵਿਸ਼ਰਾਮ ਭੇਦ ਦੇ ਨਾਲ। ਜਿਵੇਂ ਸਾਰੇ ਪ- ਪਰ ਸਾਰੇ, ਚਲੋ ਸਾਰੇ ਪੜ੍ਹਦੇ ਨੇ, ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਪੜ੍ਹੀ ਜਾਂਦੇ, ਪਰ ਇਹਦਾ ਕਦੀ ਗੌਰ ਕੀਤਾ ਵਿਸ਼ਰਾਮ ਕਿੱਥੇ ਲੱਗਣਾ? ਸੋਈ ਸੋਈ ਸਦਾ ਸੱਚ ਸਾਚਾ ਸਾਹਿਬ ਸਾਚੀ ਨਾਈ, ਚਾਰ ਹਿੱਸੇ ਕਰੋ ਪੰਕਤੀ ਦੇ, ਤਾਂ ਕਿ ਸਮਝ ਆਵੇ ਵੀ ਵਿਸ਼ਰਾਮ ਕਿੱਥੇ ਲੱਗਣਾ, ਅਰਥ ਅਰਥ ਕਿਵੇਂ ਬਣਨਗੇ। ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰਹਿ ਵਿਭੂਤ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਸਾਰੇ ਪੜ੍ਹੀ ਜਾਂਦੇ, ਵਿਸ਼ਰਾਮ ਕਿਵੇਂ ਲਾਓਗੇ? ਨੰਬਰ ਇੱਕ, ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰਹਿ ਵਿਭੂਤ, ਫਿਰ ਕੀ ਪੜ੍ਹਦੇ ਆ? ਖਿੰਥਾ ਕਾਲ ਕੁਆਰੀ ਕਾਇਆ ਤੇ ਜੁਗਤ ਡੰਡਾ ਪ੍ਰਤੀਤ। ਇਹ ਵਿਸ਼ਰਾਮ ਗਲਤ ਹੈ। ਵਿਸ਼ਰਾਮ ਕਿਵੇਂ ਲੱਗਣਾ ਹੈ? ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰਹਿ ਵਿਭੂਤ ਖਿੰਥਾ ਕਾਲ। ਜੁਗਤੀ ਕੀ ਹੈ? ਕਿਉਂਕਿ ਪੁੱਛਿਆ ਨਾ ਮਾਰੇ ਕਹਿੰਦੇ ਮੁੰਦਰਾ ਸਾਡੀ ਕਾਹਦੀਆਂ ਨੇ? ਸੰਤੋਖ, ਮੁੰਦਾ ਸੰਤੋਖ ਦੀ ਮੁੰਦਰਾ, ਸ਼ਰਮ ਮਿਹਨਤ ਦੀ ਝੋਲੀ।